ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਰੂਹਾ। ਦੋਸਤੋ, ਸਾਡਾ ਅਕਸਰ ਕੋਸ਼ਿਸ਼ ਹੁੰਦੀ ਹੈ, ਜਦੋਂ ਕੋਈ ਵਿਅਕਤੀ ਜਨਹਿਤ ਦੀ ਗੱਲ ਕਰ, ਲੋਕਾਂ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ, ਤੇ ਅਸੀਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਉਹੋ ਜਿਹੀ ਗੱਲ ਤੋਂ ਫਾਇਦਾ ਲੈਣਾ ਚਾਹੁੰਦੇ ਆ, ਉਹਦਾ ਕੋਈ ਨਾ ਕੋਈ ਲਾਭ ਲੈਣਾ ਚਾਹੁੰਦੇ ਆ, ਤਾਂ ਅਸੀਂ ਉਸ ਸ਼ਖਸੀਅਤ ਦੇ ਨਾਲ ਜਾ ਗੱਲ ਕਰਦੇ ਹਾਂ ਕਿ ਤਾਂ ਕਿ ਲੋਕ ਜਿਹੜੇ ਉਹ ਜਿਹੜੇ ਨੀਡੀ ਆ, ਜ਼ਰੂਰਤਮੰਦ ਆ, ਉਹ ਫਾਇਦਾ ਲੈ ਸਕਣ। ਇਸੇ ਲੜੀ ਦੇ ਤਹਿਤ ਅਸੀਂ ਅੱਜ ਪਹੁੰਚੇ ਹਾਂ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ, ਜਿੱਥੇ ਅਸੀਂ ਗੱਲ ਕਰਨ ਲਕਸ਼ਮੀ ਜੀ ਦੇ ਨਾਲ, ਲਕਸ਼ਮੀਕਾਂਤ ਜੀ ਦੇ ਨਾਲ, ਵੀ ਅੱਜ ਕੱਲ੍ਹ ਦੇਖਿਆ ਗਿਆ ਹੈ, ਬੇਸ਼ੱਕ ਮੌਸਮ ਚੇਂਜ ਹੁੰਦਾ, ਛੋਟੇ ਬੱਚੇ ਆ, ਦੰਦਾਂ ਦੀਆਂ ਬਿਮਾਰੀਆਂ ਜਿਹੜੀਆਂ ਬਹੁਤ ਲੱਗਦੀਆਂ ਤੇ ਅਕਸਰ ਜ਼ਿਆਦਾਤਰ ਦੰਦਾਂ ਦੇ ਜਿਹੜੇ ਖਰਾਬ ਹੁੰਦੇ ਆ ਤੇ ਛੋਟੀ ਉਮਰ 'ਚ ਜਿਹੜੇ ਦੰਦ ਖਰਾਬ ਹੋ ਜਾਂਦੇ ਆ ਤੇ ਫਿਰ ਬੱਚਿਆਂ ਨੂੰ ਅੱਗੇ ਜਾ ਕੇ ਅਗਲੀ ਏਜ 'ਚ ਬੜੀ ਦਿੱਕਤ ਹੁੰਦੀ ਆ ਤੇ ਬੜਾ ਪੇਰੈਂਟਸ ਨੂੰ ਬੜੀ ਦਿੱਕਤ ਹੁੰਦੀ। ਸੋ ਅਸੀਂ ਸਾਰੇ ਸਵਾਲਾਤ ਨੂੰ ਲੈ ਕੇ ਡਾਕਟਰ ਸਾਹਿਬ ਦੇ ਨਾਲ ਗੱਲ ਕਰਾਂਗੇ ਵੀ ਇਹ ਕਿਸ ਤਰ੍ਹਾਂ ਹੁੰਦੀ ਹੈ, ਇਹਦੀ ਕਿਆ ਪ੍ਰੀਕਾਸ਼ਨ ਹੈ, ਇਹਦਾ ਕਿਆ ਬਚਾਅ ਕੀ ਸਕਦਾ, ਕਿ ਮੈਡੀਸਨ ਕਿਆ ਹੈ, ਟ੍ਰੀਟਮੈਂਟ ਕਿਆ ਹੈ। ਸੋ ਸਾਰੀ ਗੱਲ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਜਿਹੜੀ ਡੈਂਟਲਸ ਦੀ ਬਿਮਾਰੀ ਹੈ, ਇਹ ਕਿਸ ਤਰ੍ਹਾਂ ਦਾ ਜਿਹੜਾ ਵਾਇਰਸ ਜਿਹੜਾ ਲੋਕਾਂ ਨੂੰ, ਬੱਚਿਆਂ ਦੇ ਵਿੱਚ ਆਉਂਦਾ?
ਸਤਿ ਸ਼੍ਰੀ ਅਕਾਲ ਜੀ। ਦੇਖੋ, ਬੱਚਿਆਂ ਦੇ ਵਿੱਚ ਦੰਦਾਂ ਦੀ ਬਿਮਾਰੀਆਂ ਤਾਂ ਜ਼ਰੂਰੀ ਹੋ ਜਾਂਦੀਆਂ ਨੇ ਕਿ ਬੱਚਿਆਂ ਦੇ ਨਾ ਟ੍ਰਾਂਜੀਸ਼ਨ ਫੇਸ ਹੁੰਦੀ ਆ। ਦੁੱਧ ਵਾਲੇ ਦੰਦ ਤੋਂ ਪੱਕੇ ਦੰਦ ਆਣੇ ਹੁੰਦੇ ਆ ਤੇ ਬੱਚੇ ਆਪਣੇ ਦੰਦਾਂ ਦੀ ਹਾਈਜੀਨ ਲਈ ਨਾ ਅਵੇਅਰ ਨਹੀਂ ਹੁੰਦੇ। ਤਾਂ ਉੱਥੇ ਸਾਡੇ ਮਾਪਿਓ ਦਾ ਬਹੁਤ ਜ਼ਿਆਦਾ ਫਰਜ਼ ਹੁੰਦਾ ਹੈ ਤਾਂ ਕਿ ਆਪਾਂ ਇੱਕ ਤਾਂ ਉਹਨਾਂ ਦੇ ਖਾਣ ਪੀਣ ਦੀ ਆਦਤਾਂ ਤੇ, ਠੀਕ ਹੈ ਜੀ, ਖਾਣ ਪੀਣ ਦੀ ਆਦਤਾਂ ਵੱਲ ਧਿਆਨ ਦਈਏ ਤਾਂ ਤੇ ਉਹਨਾਂ ਨੂੰ ਸਹੀ ਸਮੇਂ ਤੇ ਚੈੱਕਅਪ ਕਰਵਾਈਏ, ਹੈ ਨਾ। ਬਾਕੀ ਬੱਚਿਆਂ ਦਾ ਬੇਸਿਕਲੀ ਆਹ ਹੁੰਦਾ ਕਿ ਬੱਚਿਆਂ ਦੀ ਫੂਡ ਹੈਬਿਟਸ ਜਿਹੜੀਆਂ ਹੁੰਦੀਆਂ ਨੇ, ਉਹ 'ਚ ਬੜੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਦੰਦਾਂ 'ਚ ਚਿਪਕੀਆਂ ਰਹਿ ਜਾਂਦੀਆਂ ਨੇ ਤੇ ਦੰਦਾਂ ਦਾ ਜਿਹੜਾ ਹਾਰਡ ਸਰਫੇਸ ਹੁੰਦਾ ਹੈ, ਉਹਦਾ ਡਿਕੇ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਬੱਚਿਆਂ 'ਚ ਆਦਤ ਨਹੀਂ ਹੁੰਦੀ ਕਿ ਆਪਾਂ ਬ੍ਰਸ਼ ਕਰਕੇ ਸਾਫ਼ ਕਰ, ਜੋ ਵੱਡਿਆਂ 'ਚ ਹੁੰਦੀ ਆ, ਤੇ ਇਸ ਕਰਕੇ ਦੰਦ ਖਰਾਬ ਹੁੰਦੇ ਜਾਂਦੇ ਆ। ਬੜੀ ਛੋਟੀ ਜਿਹੀ ਚੀਜ਼ ਹੈ, ਜਦੋਂ ਬੱਚਿਆਂ 'ਚ ਪ੍ਰੋਬਲਮਾਂ ਕਿੱਦਾਂ ਸਟਾਰਟ ਹੁੰਦੀਆਂ ਨੇ ਕਿ ਆਪਾਂ ਜਦ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਕੁਝ ਵੀ ਖਾਣ, ਜਿੱਦਾਂ ਟੌਫੀ, ਚਾਕਲੇਟ ਵਗੈਰਾ ਖਾਂਦੇ ਆ, ਉਹ ਚਿਪਕੀਆਂ ਰਹਿ ਜਾਂਦੀਆਂ ਨੇ। ਉਹਦੇ ਨਾਲ ਕੀ ਹੁੰਦਾ ਕਿ ਬੈਕਟੀਰੀਆ ਵਗੈਰਾ ਉੱਤੇ ਇਕੱਠੇ ਹੁੰਦੇ ਆ ਤੇ ਉਹ ਡਿਸੋਲੂਸ਼ਨ 'ਚ ਨਾ ਐਸਿਡ ਵਗੈਰਾ ਪ੍ਰੋਡਿਊਸ ਹੁੰਦਾ, ਉਹਦੇ ਨਾਲ ਦੰਦ ਖਰਾਬ ਹੋਣੇ ਸ਼ੁਰੂ ਹੁੰਦੇ ਆ। ਪਹਿਲਾਂ ਸਟਾਰਟਿੰਗ 'ਚ ਵਾਈਟ ਸਪੌਟਸ ਆਉਣੇ ਸ਼ੁਰੂ ਹੁੰਦੇ ਆ, ਫਿਰ ਹੌਲੀ ਹੌਲੀ ਡਿਸਕਲਰੇਸ਼ਨ ਸਟਾਰਟ ਹੋ ਜਾਂਦੀ ਆ, ਬਰਾਊਨ ਹੋ ਜਾਂਦੀ ਆ, ਡਾਰਕਰ ਬਰਾਊਨ, ਉਹਦੇ ਨਾਲ ਟੁੱਥ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਬੱਚਾ ਫਿਰ ਬਾਅਦ ਜਦੋਂ ਦੱਸਦਾ, ਸੌਫਟ ਟਿਸ਼ੂ ਵੱਲ ਜਾਂਦਾ ਹੈ, ਤਾਂ ਜਾ ਕੇ ਪ੍ਰੋਬਲਮ ਸ਼ੁਰੂ ਹੁੰਦੀ ਹੈ ਦਰਦ ਦੀ। ਉਸ ਤੋਂ ਪਹਿਲਾਂ ਸਾਨੂੰ ਆਹ ਧਿਆਨ ਦੇਣਾ ਚਾਹੀਦਾ ਕਿ prevention is always better than cure. ਬੱਚੇ ਇੱਥੇ ਤੱਕ ਪਹੁੰਚਣ ਹੀ ਨਾ, ਠੀਕ ਹੈ ਜੀ। ਉਹਦੇ ਲਈ ਕੀ ਹੁੰਦਾ ਆ ਕਿ ਆਪਾਂ ਸਾਫ਼ ਸਫਾਈ ਦਾ ਧਿਆਨ ਰੱਖਣਾ ਹੁੰਦਾ ਆ। ਦਿਨ 'ਚ ਦੋ ਵਾਰ ਬ੍ਰਸ਼ ਕਰਨਾ ਹੈ, ਰਾਤ ਨੂੰ ਜ਼ਰੂਰ ਕਰਨਾ, ਤਾਂ ਕਿ ਜਿਹੜਾ ਰਾਤ ਦਾ ਜ਼ਰੂਰੀ ਤਾਂ ਆ ਕਿ ਜਿਹੜਾ ਟਾਈਮ ਸਪੈਨ ਹੁੰਦਾ ਨਾ 12 ਘੰਟੇ ਦਾ, ਕੁਝ ਵੀ ਦੰਦਾਂ ਚਿਪਕਿਆ ਰਹਿੰਦਾ ਆ, ਉਹ ਨਾ ਚਿਪਕਿਆ ਰਵੇ। ਦਿਨ 'ਚ ਤਾਂ ਆਪਾਂ ਕੁਝ ਨਾ ਕੁਝ ਖਾਂਦੇ ਪੀਂਦੇ ਰਹਿੰਦੇ ਆ। ਤੇ ਬੱਚਿਆਂ ਨੂੰ ਦੋ ਟਾਈਮ ਬ੍ਰਸ਼ ਕਰਨਾ ਬਹੁਤ ਜ਼ਰੂਰੀ ਆ ਤੇ 6 ਮਹੀਨਿਆਂ 'ਚ ਇੱਕ ਵਾਰ ਡੈਂਟਲ ਸਰਜਨ ਜਿਹੜਾ ਵੀ ਤੁਹਾਡੇ ਲਾਗੇ ਤਾਗੇ ਸਰਕਾਰੀ, ਵੈਸੇ ਹਰ PHC, CHC 'ਚ ਹੈਗੇ ਨੇ, ਉੱਥੇ ਚੈੱਕ ਕਰਵਾਓ ਤਾਂ ਕਿ ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਉਹਨੂੰ ਸ਼ੁਰੂਆਤੀ ਤੌਰ ਤੇ ਹੀ ਰੋਕਿਆ ਜਾ ਸਕੇ।
ਡਾਕਟਰ ਸਾਹਿਬ, ਅਕਸਰ ਦੇਖਿਆ ਜਾਂਦਾ ਜਿਵੇਂ ਬ੍ਰਸ਼ ਕਰਨ ਦੀ ਹੈ, ਡਾਕਟਰ ਸਾਹਿਬ ਜਿਹੜੇ ਤੁਹਾਡੇ ਨੂੰ ਮਾਹਰ ਹੈ ਡਾਕਟਰ ਨੇ, ਸਰਜਨ ਡਾਕਟਰ ਨੇ, ਉਹ ਦੱਸਦੇ ਆ ਵੀ ਜਿਵੇਂ ਤੁਸੀਂ ਦੱਸਿਆ ਵੀ 24 ਘੰਟੇ ਜਾਂ 12 ਘੰਟੇ ਬਾਅਦ ਬ੍ਰਸ਼, ਆਫਟਰ ਲੰਚ ਜਾਂ ਡਿਨਰ ਜਿਵੇਂ ਵੀ ਆ, ਇਹ ਕਿਸ ਤਰ੍ਹਾਂ ਪ੍ਰੋਸੈਸ ਹੈ ਵੀ ਬੱਚੇ ਜਿਹੜੇ ਛੋਟੀ ਏਜ ਦੇ ਬੱਚੇ ਆ, ਤੇ ਕਈ ਵਾਰ up to 20, up to 30 age ਦੇ ਬੱਚੇ ਜਿਹੜੇ ਮਤਲਬ ਅਬਵ ਹੁੰਦੇ ਆ, ਉਹਨਾਂ ਨੂੰ ਵੀ ਕਈ ਵਾਰ ਬ੍ਰਸ਼ ਦੀ ਜ਼ਰੂਰਤ ਹੁੰਦੀ, ਕਿੰਨੀ ਕੁ ਜ਼ਰੂਰਤ ਹੁੰਦੀ ਆ ਤਾਂ ਕਿ ਉਹ ਵੀ ਦੰਦ ਸੇਫ ਰੱਖਣ?
ਦੇਖੋ, 18 ਮਹੀਨੇ ਤੋਂ ਲੈ ਕੇ 6 ਸਾਲ ਤੱਕ ਸਾਨੂੰ ਫਲੋਰਾਈਡ ਵਾਲੇ ਟੂਥਪੇਸਟ ਕਰਨੇ ਚਾਹੀਦੇ ਆ। ਇਹਨਾਂ ਦੰਦਾਂ ਨੂੰ ਮਜ਼ਬੂਤੀ ਆਉਂਦੀ ਆ ਤੇ ਦੰਦ ਦੀ ਨਾ ਜਿਹੜੀ ਪੇਸਟ ਹੁੰਦੀ ਆ, ਉਹਦੀ ਮਾਤਰਾ ਆਪਾਂ ਧਿਆਨ ਰੱਖਣੀ ਹੁੰਦੀ ਹੈ ਕਿ ਬੱਚੇ ਸਵੈਲੋ ਕਰ ਜਾਂਦੇ ਆ। ਠੀਕ ਹੈ ਜੀ। ਉਹਦੇ ਚ ਜੇ ਆਪਾਂ ਬੇਸਿਕਲੀ ਮੋਟਾ ਜਿਹਾ ਫੰਡਾ ਆ ਕਿ 18 ਮਹੀਨੇ ਜਾਂ 3 ਸਾਲ ਦੇ ਵਿੱਚ ਵਿੱਚ ਚੌਲ ਦੇ ਦਾਣੇ ਜਿੰਨਾ ਰਾਈਸ ਸਾਈਜ਼ ਦਾ ਆਪਾਂ ਪੇਸਟ ਦੇਣੀ ਆ। ਬੇਸਿਕਲੀ ਬ੍ਰਸ਼ ਦਾ ਰੋਲ ਹੁੰਦਾ ਕਿ ਉਹ ਸਾਫ਼ ਕਰੇ, ਠੀਕ ਹੈ ਜੀ। ਤੇ ਆਪਣੇ ਸਾਹਮਣੇ ਬ੍ਰਸ਼ ਕਰਾਉਣਾ ਪੇਰੈਂਟਸ ਨੇ, ਉਹਨੂੰ ਦੱਸ ਕੇ, ਤਾਂ ਕਿ ਉਹ ਸਾਡੇ ਵੱਲ ਦੇਖ ਕੇ ਮੋਟੀਵੇਟ ਹੋਵੇ, ਤੇ ਰਾਤੀ ਜ਼ਰੂਰ ਕਰਾਉਣਾ। ਦਿਨੇ ਤਾਂ ਆਪਾਂ ਕੁਝ ਵੀ ਖਾਂਦੇ ਪੀਂਦੇ ਰਹਿੰਦੇ ਆ, ਈਵਨ ਪਾਣੀ ਨਾਲ ਵੀ ਆਪਾਂ ਚੁੱਲੀ ਵੀ ਕਰ ਲਈਏ ਤਾਂ ਵੀ ਠੀਕ ਹੋ ਜਾਂਦਾ ਹੈ, ਠੀਕ ਹੈ। ਰਾਤੀ ਬ੍ਰਸ਼ ਜ਼ਰੂਰ ਕਰਨਾ। ਉਸ ਤੋਂ ਬਾਅਦ ਜਦੋਂ ਵੱਡਾ ਹੋ ਜਾਂਦਾ ਹੈ 3 ਸਾਲ ਤੋਂ ਉੱਪਰ, ਤਾਂ ਮਟਰ ਦੇ ਦਾਣੇ ਜਿੰਨਾ ਪੇਸਟ, ਠੀਕ ਹੈ ਨਾ। 6 ਸਾਲ ਤੋਂ ਬਾਅਦ ਆਪਾਂ ਨਾਰਮਲ ਪੇਸਟ ਕੋਈ ਵੀ ਕਰੀਏ ਤਾਂ ਸਾਡਾ ਠੀਕ ਰਹੇਗਾ।
ਡਾਕਟਰ ਸਾਹਿਬ, ਅਕਸਰ ਦੇਖਿਆ ਜਾਂਦਾ ਕਈ ਵਾਰ ਦਾੜ੍ਹ ਦੀ ਪ੍ਰੋਬਲਮ, ਲੋਕ ਕਹਿੰਦੇ ਵੀ ਅਕਲ ਦਾੜ੍ਹ ਆ ਗਈ ਹੈ, ਉਹਦੇ ਵਿੱਚ ਦਿੱਕਤ ਆ ਜਾਂਦੀ ਹੈ। ਕਈ ਵਾਰ ਡੈਂਟਲ ਦੇ ਵਿੱਚ ਕਿਤੇ ਨਾ ਕਿਸੇ ਕਾਰਨ, ਇਨਫੈਕਸ਼ਨ ਕਾਰਨ, ਚਾਹੇ ਇਨਫੈਕਸ਼ਨ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਪਸ ਪੈ ਜਾਂਦੀ, ਜਿਹਦੇ ਨਾਲ ਬੜੀ ਪੇਨ ਹੁੰਦੀ, ਸਵੈਲਿੰਗ ਹੋ ਜਾਂਦੀ ਚਿਹਰੇ ਤੇ, ਉਹਦੇ ਵਾਸਤੇ ਕੀ ਪ੍ਰੀਕਾਸ਼ਨ ਹੈ?
ਦੇਖੋ, ਪਹਿਲਾਂ ਤਾਂ ਆਹੀ ਹੈ ਕਿ ਆਪਾਂ ਓਰਲ ਹਾਈਜੀਨ ਮੇਨਟੇਨ ਰੱਖੀਏ ਆਪਣੀ। ਉਹਦੇ ਲਈ ਇਹ ਹੈ ਕਿ ਬ੍ਰਸ਼ਿੰਗ ਵਗੈਰਾ ਕਰਦੇ ਰਹੀਏ। ਬਾਕੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਮਾੜੀ ਮੋਟੀ ਮਸੂੜਿਆਂ 'ਚ ਹੋ ਗਏ, ਦੰਦਾਂ 'ਚ ਕਿਸੇ ਤਰ੍ਹਾਂ ਸੈਂਸਿਟੀਵਿਟੀ, ਪੇਨ ਦੀ ਤਕਲੀਫ ਹੋਵੇ, ਤਾਂ ਆਪਾਂ ਨੇੜੇ ਦਾ ਜਿਹੜਾ ਵੀ ਜਾਂਚ ਕੇਂਦਰ, ਹੈਲਥ ਅਦਾਰਾ ਹੈ, ਉੱਥੇ ਆਪਾਂ ਚੈੱਕ ਕਰਵਾਈਏ।
ਲੱਗਣ ਦੀ ਗੱਲ ਕਰਦੇ ਆ।
ਹਾਂ, ਉਹ ਸ਼ੁਰੂਆਤੀ ਤੌਰ ਤੇ ਹੁੰਦੀ ਹੈ ਕਿ ਜਦੋਂ ਸ਼ੁਰੂਆਤ 'ਚ ਹੀ ਆਉਂਦੀ ਹੈ, ਜਦੋਂ ਜਿਹੜਾ ਮੈਂ ਜਿੱਦਾਂ ਤੁਹਾਨੂੰ ਦੱਸਿਆ ਸੀ, ਕਈ ਵਾਰ ਇਨੈਮਲ ਜਿਹੜਾ ਹੁੰਦਾ, ਇੱਕ ਨਾ ਪ੍ਰੋਟੈਕਟਿਵ ਕਵਰਿੰਗ ਹੁੰਦੀ ਦੰਦ ਦੇ ਉੱਤੇ ਦੀ, ਜਿਹਨੂੰ ਆਪਾਂ ਇਨੈਮਲ ਕਹਿੰਦੇ ਆ। ਇਹ ਹਾਰਡ ਟਿਸ਼ੂ ਹੁੰਦਾ ਹੈ, ਬੋਨ ਤੋਂ ਵੀ ਸਖਤ ਹੁੰਦਾ ਹੈ। ਇਹ 'ਚ ਪਹਿਲਾਂ ਵਾਈਟ ਸਪੌਟਸ ਬਣਨੇ ਸ਼ੁਰੂ ਹੋ ਜਾਂਦੇ ਆ ਤੇ ਜਾਂ ਬਰਾਊਨ ਡਿਸਕਲਰ, ਤਦੋਂ ਸੈਂਸਿਟੀਵਿਟੀ ਦੀ ਸ਼ੁਰੂਆਤ ਹੁੰਦੀ ਕਿ ਉੱਤੇ ਨਰਵ ਐਂਡਿੰਗਸ ਹੁੰਦੀਆਂ ਆ। ਤਦੋਂ ਹੀ ਸਾਨੂੰ ਚੈੱਕ ਕਰਾ ਕੇ ਪੇਸਟ ਨਾਲ ਜਾਂ ਫਿਰ ਫਿਲਿੰਗ ਵਗੈਰਾ ਨਾਲ ਸਰ ਸਕਦਾ ਹੈ। ਪੇਨ ਹਮੇਸ਼ਾ ਉਦੋਂ ਹੀ ਹੁੰਦੀ ਹੈ ਜਦੋਂ ਨਰਵਸ ਵਗੈਰਾ 'ਚ ਚਲਾ ਜਾਂਦਾ ਹੈ, ਹਾਰਡ ਸਰਫੇਸ ਡਿਕੇ ਜਾਂਦਾ। ਫਿਰ ਉਸ ਤੋਂ ਬਾਅਦ ਆ ਜਾਂਦਾ ਕਿ ਆਪਾਂ ਆਰਸੀਟੀ ਵਗੈਰਾ ਕਰਕੇ ਬਚਾ ਲਈਏ, ਹਨਾ। ਜੇ ਫਿਰ ਨਹੀਂ ਬਚ ਸਕਦਾ ਤਾਂ ਕੱਢਣਾ ਪੈਂਦਾ ਹੈ।
ਡਾਕਟਰ ਸਾਹਿਬ, ਕਈ ਵਾਰ ਲੋਕ ਦੇਖੇ ਆ ਜਿਨ੍ਹਾਂ ਦੇ ਦੰਦ ਖਰਾਬ ਹੁੰਦੇ, ਉਹ ਸੋਨੇ ਦਾ ਕੈਪ ਜਾਂ ਚਾਂਦੀ ਦਾ ਕੈਪ ਚੜਾ ਲੈਂਦੇ, ਉਹ ਕਿੰਨਾ ਕੁ ਵਾਜਬ ਹੈ?
ਦੇਖੋ, ਪਹਿਲਾਂ ਤਾਂ ਹੈ ਕਿ ਗੱਲ ਉੱਥੇ ਤੱਕ ਪਹੁੰਚੇ ਹੀ ਨਾ। ਸੈਕੰਡ ਹੁੰਦਾ ਕਿ ਜਦੋਂ ਆਪਣੀ ਆਰਸੀਟੀ ਕਰ ਦਿੰਦੇ ਆ ਆਪਾਂ, ਉਹਦੇ ਨਾਲ ਬਲੱਡ ਸਪਲਾਈ ਤੇ ਨਰਵ ਸਪਲਾਈ ਘੱਟ ਦਿੰਦੇ ਆ ਦੰਦ ਦੀ। ਉਹਦੇ ਨਾਲ ਵਿਦ ਟਾਈਮ ਦੰਦ ਬ੍ਰਿਟਲ ਹੋ ਜਾਂਦਾ ਹੈ। ਉਹਦੇ ਚੋਂ ਨੈਚੁਰਲ ਫਲੈਕਸੀਬਿਲਿਟੀ ਨਹੀਂ ਰਹਿੰਦੀ ਜੋ ਉਹਨੂੰ ਨਰਿਸ਼ਮੈਂਟ, ਬਲੱਡ ਸਪਲਾਈ, ਤੇ ਉਹਦੇ ਲਈ ਸਾਨੂੰ ਨਾ ਦੰਦ ਰਿਨਫੋਰਸ ਕਰਨਾ ਪੈਂਦਾ ਹੈ। ਠੀਕ ਹੈ, ਇੱਕ ਉਹਦਾ ਸਟਰਕਚਰ ਵੀਕ ਹੋ ਗਿਆ ਹੁੰਦਾ ਆ, ਜਿੰਨਾ ਕੇਰੀਅਸ ਪਾਰਟ ਆਪਾਂ ਕੱਢ ਦਿੰਦੇ ਆ, ਫਿਰ ਸਟਰਕਚਰ ਰਿਨਫੋਰਸ ਕਰਨ ਨੂੰ ਉਹਦਾ ਕੈਪ ਜ਼ਰੂਰੀ ਹੋ ਜਾਂਦਾ ਹੈ।
ਸਰ, ਜਿਵੇਂ ਇਹਦੀ ਆ ਤੁਸੀਂ ਦੱਸਿਆ ਵੀ ਇਹ ਤੁਸੀਂ ਆਰਸੀਟੀ ਕਰਦੇ ਹੋ, ਜਿੱਦਾਂ ਜਿਹੜਾ ਤੁਹਾਡਾ, ਉਹਦੇ ਨਾਲ ਕਈ ਵਾਰ ਬੰਦਿਆਂ ਨੂੰ ਜਿਵੇਂ ਦੰਦ ਉੱਥੇ ਦਾ ਉੱਥੇ ਹੀ ਰਹਿ ਜਾਣਾ, ਐਜ਼ ਨੈਚੁਰਲ ਨਹੀਂ ਬਣਨਾ, ਦੂਸਰਾ ਹੋ ਜਾਣਾ ਨਾ। ਤੇ ਸਰ, ਜਿਵੇਂ ਅਸੀਂ ਗੱਲ ਕੀਤੀ ਸੀ ਵੀ ਛੋਟੇ ਬੱਚਿਆਂ ਲੈ ਕੇ ਵੱਡੇ ਬੱਚੇ, ਅਡਲਟ ਬੱਚਿਆਂ ਨੂੰ ਜਾਂ ਹੋਰ ਕੋਈ ਦਿੱਕਤ ਆਉਂਦੀ ਆ, ਤੇ ਬਹੁਤ ਸਾਰੇ ਬੰਦੇ ਕਹਿੰਦੇ ਵੀ ਅਸੀਂ ਦੰਦ ਕਢਾ ਕੇ ਆਉਣਾ ਡਾਕਟਰ ਸਾਹਿਬ ਤੋਂ, ਵੀ ਦੁਬਾਰਾ ਵੀ ਲਵਾਉਣਾ, ਉਹਦੀ ਕੋਈ ਦਿੱਕਤ ਜਾਂ ਕੋਈ ਟਾਈਮਿੰਗ ਕਿਸ ਤਰ੍ਹਾਂ ਦੀ?
ਦੇਖੋ, ਸਭ ਤੋਂ ਪਹਿਲਾਂ ਕਿ ਤੁਹਾਨੂੰ ਕੱਢਣ ਦੀ ਨੌਬਤ ਹੀ ਨਾ ਆਵੇ। ਤੁਹਾਡਾ ਦੰਦ ਤੁਸੀਂ ਸਾਡੇ ਕੋਲ ਉਸ ਵੇਲੇ ਕਿ ਆਪਾਂ ਆਰਸੀਟੀ ਕਰਕੇ ਬਚਾਇਆ ਜਾ ਸਕੇ। ਫਿਰ ਜਦੋਂ ਕੱਢ ਕੇ ਕੋਈ ਵੀ ਨਵੀਂ ਚੀਜ਼ ਲਗਵਾਉਣੀ ਹੁੰਦੀ ਆ, ਉਹ ਪਹਿਲੀ ਵਾਲੀ ਗੱਲ ਤਾਂ ਨਹੀਂ ਬਣਦੀ, ਪਰ ਹਾਂ, ਵੱਖ ਵੱਖ ਤਾਂ ਇੰਪਲਾਂਟ ਵੀ ਲੱਗ ਸਕਦੇ ਆ, ਕੈਪ ਵੀ ਲੱਗ ਸਕਦੇ ਆ, ਬ੍ਰਿਜ ਵੀ ਲੱਗ ਸਕਦੇ ਆ, ਰਿਮੂਵੇਬਲ ਡੈਂਚਰ ਵੀ ਲੱਗ ਸਕਦੇ ਆ।
ਡਾਕਟਰ ਸਾਹਿਬ, ਇਹ ਦੰਦਾਂ ਦੇ ਨਾਲ ਕਿਤੇ ਆਈ ਦਾ ਵੀ ਕਨੈਕਟ ਹੁੰਦਾ? ਕਿਉਂਕਿ ਉੱਪਰਲੇ ਦੰਦ ਦਾ ਹੋਵੇ, ਕਈ ਵਾਰ ਕਰਨਾ ਕਹਿੰਦੇ ਵੀ ਅੱਖ ਦਾ ਦੰਦ ਕੱਢਤਾ ਤਾਂ ਅੱਖ ਦੀ ਵਿਜ਼ਨ ਨੂੰ ਕੋਈ ਪ੍ਰੋਬਲਮ।
ਨਹੀਂ, ਉਹ ਕਹਿੰਦੇ ਨਹੀਂ। ਦੇਖੋ, ਨਹੀਂ, ਦੋ ਚੀਜ਼ਾਂ ਹੋ ਗਈਆਂ। ਇੱਕ ਤਾਂ ਤੁਸੀਂ ਪਹਿਲਾਂ ਕਹੀ ਸੀ ਅਕਲ ਦਾੜ ਵਾਲੀ ਗੱਲ ਤੇ ਇੱਕ ਅੱਖ ਨਾਲ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਹੈ, ਠੀਕ ਹੈ ਜੀ। ਸੈਕੰਡ ਹੁੰਦਾ ਅਕਲ ਦਾੜ ਆਪਾਂ ਤਾਂ ਕਹਿੰਦੇ ਕਿ ਉਹ ਸਾਡੀ ਉਸ ਉਮਰ ਚ ਆਂਦੀ ਆ ਜਿਹੜੀ ਸਾਡੀ ਕਹਿੰਦੇ ਸੀ 17 ਸਾਲ ਤੋਂ ਲੈ ਕੇ 21 ਸਾਲ ਤੱਕ ਆਂਦੀ ਆ, ਉਹ ਸਾਡੀ ਅਕਲ ਵਾਲੀ ਉਮਰ ਹੁੰਦੀ ਹੈ, ਤਾਂ ਉਹਨੂੰ ਆਪਾਂ ਵਿਜ਼ਡਮ ਟੂਥ ਕਹਿ ਦਿੰਦੇ ਆ, ਠੀਕ ਹੈ।
ਡਾਕਟਰ ਸਾਹਿਬ, ਦੰਦਾਂ ਤੋਂ ਬਚਣ ਲਈ ਲੋਕਾਂ ਨੂੰ ਤੁਸੀਂ ਕੀ ਕਹੋਗੇ ਵੀ ਦੰਦਾਂ ਦੀ ਬਿਮਾਰੀਆਂ ਤੋਂ
ਮੈਂ ਤਾਂ ਇਹੀ ਕਹੂੰਗਾ ਕਿ ਜੋ ਮੈਂ ਪਹਿਲਾਂ ਵੀ ਦੱਸਿਆ ਕਿ prevention is always better than cure, ਹੈ ਨਾ? ਸਾਨੂੰ ਸਾਫ ਸਫਾਈ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਆ, ਬ੍ਰਸ਼ ਦੋ ਟਾਈਮ ਕਰਨਾ ਚਾਹੀਦਾ ਆ। ਜਦੋਂ ਵੀ ਮਾੜੀ ਮੋਟੀ ਕਿਸੇ ਤਰ੍ਹਾਂ ਵੀ ਤਕਲੀਫ ਹੋਵੇ ਜਾਂ ਨਾ ਵੀ ਹੋਵੇ, ਸਾਨੂੰ 6 ਮਹੀਨਿਆਂ 'ਚ ਇੱਕ ਵਾਰ ਡੈਂਟਿਸਟ ਕੋਲ ਵਿਜ਼ਿਟ ਕਰਨਾ ਚਾਹੀਦਾ ਤਾਂ ਕਿ ਕੋਈ ਵੀ ਪ੍ਰੋਬਲਮ ਆ ਉਹ ਪਹਿਲਾਂ ਹੀ ਦੇਖ ਕੇ ਦੱਸੀ ਜਾ ਸਕੇ। ਇਸ ਤੋਂ ਇਲਾਵਾ ਹੋਰ ਵੀ ਹੈ ਕਿ ਮੂੰਹ ਦੀ ਜਿਹੜੀ ਸਾਡੀ ਵਿੰਡੋ ਹੁੰਦੀ ਹੈ ਨਾ, ਓਰਲ ਕੈਵਿਟੀ, ਉਹ ਸਾਡਾ ਸਰੀਰ ਦਾ ਇੱਕ ਸਾਰਾ ਕੁਝ ਬਿਮਾਰੀਆਂ ਦੱਸੀਆਂ ਜਾ ਸਕਦੀਆਂ। ਕਈ ਤਰ੍ਹਾਂ ਦੀਆਂ ਬਿਮਾਰੀਆਂ ਆਪਾਂ ਮੂੰਹ 'ਚ ਪਹਿਲਾਂ ਹੀ ਪਕੜ ਸਕਦੇ ਹਾਂ। ਓਰਲ ਕੈਂਸਰ ਦੀ ਸਕਰੀਨਿੰਗ ਹੋ ਗਈ, ਕੋਈ ਕਿਸੇ ਤਰ੍ਹਾਂ ਦੀ ਹੋ ਗਈ, ਤੇ ਮੂੰਹ 'ਚ ਪਹਿਲਾਂ ਮੈਨੀਫੈਸਟ ਹੋਣੀਆਂ ਸ਼ੁਰੂ ਹੋ ਜਾਂਦੀਆਂ, ਠੀਕ ਹੈ। ਤੇ ਬਸ ਸਾਰਿਆਂ ਨੂੰ ਤੁਹਾਡੇ ਮਾਧਿਅਮ ਨਾਲ ਸਾਰੇ ਸਰੋਤਿਆਂ ਨੂੰ ਆਹੀ ਕਹਿਣਾ ਚਾਹੂੰਗਾ ਕਿ 6 ਮਹੀਨਿਆਂ 'ਚ ਇੱਕ ਵਾਰ ਆਪਣਾ ਚੈੱਕਅਪ ਜ਼ਰੂਰ ਕਰਾਓ ਤਾਂ ਕਿ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਉਹਨੂੰ ਆਪਾਂ ਸ਼ੁਰੂਆਤ ਤੇ ਹੀ ਰੋਕ ਸਕੀਏ ਤੇ ਉਹਨੂੰ ਠੀਕ।
ਡਾਕਟਰ ਸਾਹਿਬ, ਆਪਾਂ ਲਾਸਟ ਇੱਕ ਹੋਰ ਸਵਾਲ, ਜਿਹੜਾ ਕਈ ਵਾਰ ਸਮੈਲ ਆਉਂਦੀ ਆ, ਬੰਦਾ ਗੱਲ ਕਰਦਾ ਇਹ ਤਾਂ ਉਹਦੇ ਵਿੱਚ ਮੂੰਹ ਸਮੈਲ, ਉਹ ਕੀ ਡੈਂਟਲ ਨਾਲ ਰਿਲੇਟਡ ਹੁੰਦੀ ਆ ਜਾਂ ਬ੍ਰਸ਼ ਵਗੈਰਾ ਦਾ?
ਨਹੀਂ,
ਸੈਕੰਡ ਥਿੰਗ, ਇੱਕ ਜਿਵੇਂ ਤੁਸੀਂ ਕੈਂਸਰ ਦੀ ਬਿਮਾਰੀ ਦੱਸੀ, ਅੱਜ ਕੱਲ੍ਹ ਬਹੁਤ ਪਾਈ ਜਾਂਦੀ ਹੈ, ਜੀਭ ਦੀ ਹੈ, ਗਲੇ ਦੀ ਹੈ, ਇਹ ਸਾਰਾ ਖਾਣ ਤੇ ਡਿਪੈਂਡ ਕਰਦਾ, ਇਹਦਾ ਰੀਜ਼ਨ ਕੀ ਹੈ?
ਦੇਖੋ, ਕੈਂਸਰ ਦੀ ਬਿਮਾਰੀ ਦੇ ਬੜੇ ਕਾਰਨ ਹੁੰਦੇ ਨੇ। ਮੇਨਲੀ 6S ਆਪਾਂ ਕਹਿੰਦੇ ਆ, ਸਪਾਈਸੀਜ਼ ਹੋ ਗਿਆ, ਸਮੋਕਿੰਗ ਹੋ ਗਈ, ਸ਼ਾਰਪ ਟੁੱਥ ਦੀ ਇੰਜਰੀ ਹੋ ਗਈ, ਠੀਕ ਹੈ ਨਾ, ਇਸ ਤਰ੍ਹਾਂ ਦੀਆਂ ਸਿਫਲਿਸ ਹੋ ਗਈ, ਬੜੀਆਂ ਤਰ੍ਹਾਂ ਦੇ ਕਾਰਨ ਹੈਗੇ ਆ। ਬਸ ਆਹੀ ਆ ਕਿ ਉਹਨੂੰ ਆਪਾਂ ਸ਼ੁਰੂਆਤੀ ਤੌਰ ਤੇ ਦੇਖ ਲਈਏ, ਅਰਲੀ ਡਾਇਗਨੋਸਿਸ ਕਰ ਦਾਂਗੇ ਤਾਂ ਰਿਜ਼ਲਟ ਬੜਾ ਜਲਦੀ ਆਉਂਦਾ ਹੈ, ਠੀਕ ਹੈ ਜੀ।
ਤਾਂ ਉਹ ਜਿਹੜੀ ਸਮੈਲ ਦੀ ਗੱਲ ਆ?
ਹਾਂ, ਸਮੈਲ ਬੜੀ ਤਰ੍ਹਾਂ ਨਾਲ ਆ ਸਕਦੀ ਆ। ਉਹਦੇ ਲਈ ਆਹੀ ਹੈ, ਪਹਿਲਾਂ ਤਾਂ ਆਪਾਂ ਸਫਾਈ ਰੱਖੀਏ ਦੰਦਾਂ ਦੀ ਵੀ, ਮਸੂੜਿਆਂ ਦੀ ਵੀ ਤੇ ਜੀਭ ਦੀ ਵੀ, ਠੀਕ ਹੈ। ਬੇਸਿਕਲੀ ਇਹਦੇ ਨਾਲ ਹੀ ਹੁੰਦੀ ਆ ਤੇ ਇਹਦੇ ਨਾਲ ਮਤਲਬ 60 ਤੋਂ 70% ਪ੍ਰੋਬਲਮ ਚਲੀ ਜਾਂਦੀ ਹੈ। ਬਾਕੀ ਹੋਰ ਤਰ੍ਹਾਂ ਦੀ ਉਸ ਤੋਂ ਬਾਅਦ ਜੇ ਨਹੀਂ ਜਾਂਦੀ ਹੈ ਤਾਂ ਹੋਰ ਤਰ੍ਹਾਂ ਦੇ ਰੂਲ ਆਊਟ ਕਰਨੀ ਆ ਪ੍ਰੋਬਲਮ ਕਿਉਂ ਹੋ ਰਹੀ ਹੈ ਸਾਡੀ।
ਅੱਛਾ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ dental surgeon doctor Lakshmikant, civil hospital Hoshiarpur ਵਿਖੇ ਤਾਇਨਾਤ ਸੇਵਾਵਾਂ ਦਿੰਦੇ ਨੇ। ਇਹਨਾਂ ਨੇ ਦੰਦਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਜਿੱਥੇ ਟ੍ਰੀਟਮੈਂਟ ਦੀ ਗੱਲ ਕੀਤੀ, ਉੱਥੇ ਪ੍ਰੀਕਾਸ਼ਨ ਦੀ ਵੀ ਗੱਲ ਕੀਤੀ। ਸਭ ਤੋਂ ਵੱਡੀ ਗੱਲ ਇਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿ ਜਿੱਥੇ ਬੱਚਿਆਂ ਨੂੰ 3 ਤੋਂ 6 ਸਾਲ ਦੇ ਬੱਚੇ ਜਾਂ ਛੋਟੇ ਬੱਚੇ, ਮਾਈਨਰ ਬੱਚੇ ਜਿਹੜੇ ਆ, ਜਿਨ੍ਹਾਂ ਦੇ ਡੈਂਟਲ ਦੀ ਇਹਨਾਂ ਨੇ ਮਾਤਰਾ ਵੀ ਦੱਸੀ ਹੈ ਵੀ ਕਿਵੇਂ ਕਿਵੇਂ, ਔਰ ਵੱਡੀ ਗੱਲ ਇਹਨਾਂ ਨੇ ਕਿਹਾ ਵੀ ਇਹ ਪੇਰੈਂਟਸ ਦੀ ਜਿਹੜੀ ਆ ਬਹੁਤ ਜ਼ਿਆਦਾ ਅਹਿਮ ਡਿਊਟੀ ਹੁੰਦੀ ਆ ਕਿ ਆਪਣੇ ਬੱਚਿਆਂ ਨੂੰ ਬ੍ਰਸ਼ ਕਿਵੇਂ ਕਰਾਉਣਾ, ਕੋਲਗੇਟ ਦੀ ਮਾਤਰਾ ਕਿੰਨੀ ਦੇਣੀ ਹੈ। ਸੋ ਇਹ ਸਾਰੇ ਸਵਾਲਾਂ ਦਾ ਜਿਹੜਾ ਬਹੁਤ ਬਾਖੂਬੀ ਇਹਨਾਂ ਨੇ ਦੱਸਿਆ ਸੀ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹ ਗੱਲ ਪਹੁੰਚਾਈਏ ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਦੰਦਾਂ ਦੀਆਂ ਬਿਮਾਰੀਆਂ ਤੋਂ ਪੀੜਤ ਆ ਜਾਂ ਕਿਸੇ ਨਾ ਕਿਸੇ ਕਾਰਨ ਗ੍ਰਸਤ ਆ, ਜੇ ਉਹ ਟ੍ਰੀਟਮੈਂਟ ਕਰਨਾ ਚਾਹੁੰਦੇ ਤਾਂ ਵੀ ਆਪਣੇ ਲੋਕਲ ਜਿਹੜਾ ਵੀ PHC, CHC ਦੇ ਵਿੱਚ ਸਿਵਲ ਹਸਪੀਟਲ ਦੱਸਿਆ ਇਹਨਾਂ ਨੇ ਤੇ ਡਾਕਟਰ ਤਾਇਨਾਤ ਨੇ, ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਆ। ਤੇ ਨਾਲ ਦੀ ਨਾਲ ਜਿਹੜੀ ਸਫਾਈ ਆ ਮੂੰਹ ਦੀ, ਜੀਭ ਦੀ, ਦੰਦਾਂ ਦੀ, ਮੋਸਟ ਅਰਜੈਂਟ ਆ, ਤਾਂ ਕਿ ਤੁਸੀਂ ਕਿਸੇ ਸਮੈਲ ਤੋਂ ਜਾਂ ਕਿਸੇ ਬਿਮਾਰੀ ਤੋਂ ਜਾਂ ਕੈਂਸਰ ਜਿਹੜੀ ਬਿਮਾਰੀ ਤੋਂ ਬਚ ਸਕੋ। ਹੁਸ਼ਿਆਰਪੁਰ ਲਈ ਦਾ ਭਾਰਤ ਲਈ ਦਲਜੀਤ ਅਜਨੋਆ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। Thank you.